ਲੱਖਾ ਜੀ।
ਮਹਿਲ ਸਿੰਘ ਜੀ।
ਹਾਂ ਬਾਬਾ। ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਰਮਦਾਸ ਘੋਨੇਵਾਲ ਬੰਨ ਤੇ ਖਲੋਤੇ ਆਪਾਂ। ਆਹ ਵੇਖੋ, ਰਾਵੀ ਤੇ ਸੇਵਾ ਚੱਲ ਰਹੀ ਆ, ਕਾਰ ਸੇਵਾ ਗੁਰੂ ਕੇ ਬਾਗ ਵੱਲੋਂ, ਤੇ ਜੈਕਾਰਿਆਂ ਦੇ ਨਾਲ ਜਿਹੜਾ ਇਹ ਬੰਨ ਬੰਨਿਆ ਜਾ ਰਿਹਾ। ਅਹ ਰਮਦਾਸ ਤੇ ਆਪਾਂ ਖੜੇ ਜਿੱਥੇ ਦਰਿਆ ਵਾ, ਔਰ ਇਹ ਆ ਆਲੇ ਦੁਆਲੇ ਜਿਹੜੀ ਦਰਿਆ ਤੇ ਸੇਵਾ ਚੱਲ ਰਹੀ ਆ ਪਿੰਡ ਘੋਨੇਵਾਲ, ਜਿੱਥੋਂ ਬੰਨ ਟੁੱਟਾ ਸੀ ਔਰ ਸਾਰਾ ਹੀ ਰਮਦਾਸ ਅਜਨਾਲਾ ਜਿਹੜਾ ਇਸ ਰਾਵੀ ਦਰਿਆ ਦੇ ਪਾਣੀ ਨੇ ਰੋੜ ਦਿੱਤਾ। ਇਹ ਸੇਵਾ ਜਿਹੜੀ ਆ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਜਿਹੜੇ ਆ ਸੇਵਾ ਕਰ ਰਹੇ ਆ। ਔਰ ਤੁਸੀਂ ਵੇਖ ਲਓ ਕਿ ਕਿੱਥੋਂ ਤੱਕ ਜਿਹੜਾ ਵਾ ਇਹ ਬੰਨ ਜਿਹੜਾ ਚਲਿਆ ਗਿਆ ਗਾਂਹ ਤੱਕ, ਔਰ ਯੋਧੇ ਸੇਵਾ ਕਰਨ ਡਏ ਆ। ਜਿਹੜੇ ਵੀ ਸਿੰਘ ਸੇਵਾ ਲੈ ਕੇ ਆਉਂਦੇ ਆ ਜਾਂ ਕੁਝ ਵੀ ਕਰਦੇ ਆ, ਉਹ ਸਿੱਧਾ ਇੱਥੇ ਮਹਾਂਪੁਰਸ਼ਾਂ ਕੋਲ ਆਉਣ। ਇੱਥੇ ਡੀਜ਼ਲ ਦੀ ਲੋੜ ਆ, ਤੋੜਿਆਂ ਦੀ ਲੋੜ ਆ, ਮਿੱਟੀ ਦੇ ਭਰ ਕੇ ਲਿਆਓਗੇ ਤੇ ਵਧੀਆ ਵਾ, ਜਾਲ ਜਿਹੜੇ ਬੰਨ੍ਹ ਕੇ ਲਿਆਓ, ਕਿਉਂਕਿ ਜਿਹੜੀ ਚੀਜ਼ ਦੀ ਲੋੜ ਆ, ਹੁਣ ਲੰਗਰ ਦੀ ਜਾਂ ਕਿਸੇ ਚੀਜ਼ ਦੀ ਕੋਈ ਰਸਦ ਦੀ ਲੋੜ ਨਹੀਂ, ਉਹ ਬਹੁਤ ਆ ਗਿਆ ਇੱਥੇ ਟਰਾਲੇ ਭਰ ਭਰ ਕੇ, ਲੋੜ ਆ ਬੰਨ ਬੰਨਣ ਦੀ। ਤੇ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਡੀਜ਼ਲ ਦੀ ਲੋੜ ਆ ਇੱਥੇ, ਤੇ ਜਾਂ ਇੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹ ਇੱਥੇ ਆਣ ਕੇ ਮਹਾਂਪੁਰਸ਼ਾਂ ਨੂੰ ਪੁੱਛੋ ਤੇ ਇੱਥੇ ਸੇਵਾ ਪਹੁੰਚਾਓ, ਕਿਉਂਕਿ ਇਹ ਬੰਨ ਬੰਨਣਾ ਬੜਾ ਜ਼ਰੂਰੀ ਆ। ਆਲੇ ਦੁਆਲੇ ਤੁਸੀਂ ਵੇਖਿਆ ਦੂਰ ਦੂਰ ਤੱਕ ਜਿਹੜਾ ਪਾਣੀ ਹੀ ਪਾਣੀ ਹੋ ਗਿਆ। ਇੰਨੀਆਂ ਬੇਨਤੀਆਂ ਸਾਡੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।